ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕੰਮ ਚੱਲੀ ਜਾਂਦਾ ਜੋਰਾਂ ਤੇ। ਤੇ ਗੇਅਰ ਗੂਰ ਕੱਲ੍ਹ ਸ਼ਾਮ ਨੂੰ ਟੰਗਤਾ ਸੀ। ਗੇਅਰ ਗੂਰ ਕੰਪਲੀਟ ਕਰਕੇ, ਕਲੱਚ ਕਲੁੱਚ ਸੈੱਟ ਕਰਕੇ ਸਾਰਾ ਕੁਛ, ਤੇ ਬੈੱਡ ਬੁੱਡ ਪਾਇਆ, ਬਾਸਕਟ ਬੰਨੀ। ਇੱਕ ਇਹਦੇ ਨਾਲ ਪਹਿਲਾਂ ਇਹ ਬੈਰਿੰਗ ਗਰਮ ਹੋਈ ਗਏ ਨੇ ਤੇ ਧੱਕੇ ਨਾਲ ਜਾਣੀ ਕਿ ਪਾਇਆ ਹੋਇਆ ਸੀ ਕੰਮ ਸਾਰੇ ਹੀ, ਵੀ ਉਹੀ ਟਾਈਟ ਇੰਨੇ ਜ਼ਿਆਦੇ ਤੇ ਵੀ ਕੋਈ ਹਿਸਾਬ ਹੀ ਨਹੀਂ ਸੀ। ਹੁਣ ਬੱਤ ਸਿਰ ਦੇ ਕਰਕੇ ਸਾਫਟ ਸੂਫਟ ਰਗੜ ਕੇ ਪਾਏ ਨੇ। ਇੱਕ ਉਹੀ ਜਿਹੜਾ ਪੱਲੇ ਦਾ ਉਹ ਬਹੁਤ ਜਾ ਵਿਚਲੀ ਕਪਲੀਨ ਜੀ ਬਣ ਗਈ ਸੀ, ਉਹਦੇ ਕਰਕੇ ਗਰਮ ਹੁੰਦੇ ਤੇ ਇਹ, ਕਿਉਂਕਿ ਜਦੋਂ ਇੱਧਰ ਹੀ ਬੈਲੈਂਸ ਹੋ ਗਿਆ ਸਾਰੇ 'ਚ, ਤੇ ਇਹ ਇੱਕ ਪੱਲਾ ਨਵਾਂ ਪੈ ਗਿਆ। ਬਾਸਕਟ ਬੂਸਕਟ ਪੂਰੀ ਵਧੀਆ ਬੰਨੀ ਗਈ ਤੇ ਟਾਂਕਿਆਂ ਟੱਲਿਆਂ ਦਾ ਕੰਮ ਨਿਬੜ ਗਿਆ, ਵਿਚਲੀ ਤੰਗਲੀ ਨਵੀਂ ਹੋ ਗਈ, ਬਲੋਰ ਬਾਹਰੇ ਕੱਢ ਕੇ ਸਾਰਾ ਸੈੱਟ ਕਰਿਆ ਇਹ। ਤੇ ਕਿਸ਼ਤੀਆਂ ਦਾ ਵੀ ਇਹਦੀ ਸੈਟਿੰਗ ਕਰਤੀ। ਪਹਿਲਾਂ ਅਸੀਂ ਪੱਤੀਆਂ ਪੁੱਤੀਆਂ ਦੇ ਕੇ ਸੈੱਟ ਕਰਕੇ ਗਏ ਤੇ ਉਦੋਂ, ਤੇ ਉਹ ਕਿਸੇ ਨੇ ਦੁਬਾਰੇ repair ਕਰੀ, ਪੱਤੀਆਂ ਪੁੱਤੀਆਂ ਕੱਢ ਲੀਆਂ, ਮੁੜ ਕੇ ਦੇਖਿਆ ਨਹੀਂ ਵੀ ਕਿੱਥੇ ਪੈਣੀਆਂ ਨੇ ਕਿੱਥੇ ਨਾ। ਤੇ ਹੁਣ ਦੁਬਾਰੇ ਪੱਕਾ ਇਲਾਜ ਕਰਿਆ ਇਹਦਾ। ਇਹਦੇ ਵਿੱਚ ਸੱਲਾ ਮਾਰ ਕੇ, ਜਿਵੇਂ ਹੁਣ ਕੋਈ ਕਮੈਂਟ ਕਰਦਾ ਵੀ ਮਸ਼ੀਨ ਬੁੜਕਦੀ ਜ਼ਿਆਦੇ ਹੈ, ਤਾਂ ਜਿਹੜੇ ਆ ਟੈਲੀਫੋਨ ਨੇ ਪਿੱਛੇ ਨੂੰ ਲਿਆਉਣੇ ਨੇ, ਨਾ ਕਿ ਅੱਗੇ ਨੂੰ, ਚਾਹੇ ਉਹ ਇੱਥੇ ਨੇ ਚਾਹੇ ਉਹ ਸਾਈਡ 'ਤੇ ਨੇ। ਜੇ ਜਿੰਨੇ ਜ਼ਿਆਦਾ ਟੇਢੇ ਹੋਣਗੇ ਉਨੀ ਮਸ਼ੀਨ ਜ਼ਿਆਦਾ ਬੁੜਕੂਗੀ, ਉਨੀ ਝੂਟਾ ਮਾਰੂਗੀ, ਉਨੀ ਹੀ ਸ਼ਿਕਾਇਤ ਦਊਗੀ ਝੋਨੇ ਦੇ ਵਿੱਚ ਦਾਣੇ ਮਾਰਨ ਦੀ। ਹੁਣ ਇਹਦੇ ਵਿੱਚ ਚੱਲਾਂ ਪਾ ਪਾ ਕੇ ਨਟ ਪਿੱਛੇ ਲਿਆ ਕੇ ਪੂਰੇ ਇਹਦੀ ਵੀ ਪੌਣੇ ਇੰਚ ਦੀ ਚਾਲ ਬਣੀ ਆ, ਨਿਸ਼ਾਨੀਆਂ ਲਾਈਆਂ ਹੋਈਆਂ ਨੇ ਦੋਨੇ ਪਾਸਿਓਂ। ਤੇ ਉਧਰੋਂ ਬੈੱਡ ਇਹਦਾ ਉੱਚਾ ਕੀਤਾ ਹੁਣ ਹੋਰ, ਇੱਥੋਂ ਹਨੇਰਾ ਜਿਹਾ ਪੈਂਦਾ, ਫਲੈਸ਼ ਹੁਣ ਚਲਾਈ ਨਹੀਂ। ਤੇ ਸਾਰਿਆਂ ਨੂੰ ਗਰੀਸ ਗਰੂਸ ਆ ਗਿਆ, ਸੈਂਟਰ ਪਿੰਨ ਨੂੰ ਵੀ, ਇੱਧਰ ਵੀ। ਇੱਕ ਬਲੋਰ ਦੀ ਸੈਟਿੰਗ ਬਾਰੇ ਵੀਰ ਕਮੈਂਟ ਕਰਦਾ ਸੀ। ਬਲੋਰ ਦਾ ਹੁਣ ਜਿਵੇਂ ਮੰਨ ਲਓ ਵੀ ਉੱਪਰ ਅੱਠ ਦੀ ਪੁਲੀ ਹੈ, ਤਾਂ ਥੱਲੇ ਝੋਨੇ 'ਚ ਚੱਲਣੀ ਹੈ ਪੰਜ ਦੀ। ਕਈ ਮਸ਼ੀਨਾਂ 'ਚ ਚਾਰ ਦੀ ਵੀ ਚੱਲ ਜਾਂਦੀ ਆ, ਉਹ ਜਿਨ੍ਹਾਂ ਦਾ ਡਾਇਆ ਲੰਬਾ ਹੁੰਦਾ ਬਰਮ ਬਾਡੀ ਦਾ, ਵੀ ਹਵਾ ਵੱਧ ਮੰਗਦੀਆਂ ਨੇ ਉਹ। ਤੇ ਜੇ ਮਤਲਬ ਕਿਤੇ ਇਹ ਹੁੰਦਾ ਵੀ ਤੁਰੀ ਜਾਂਦੀ ਕਿਤੇ ਉਂਜਲ ਜੀ ਭਰ ਕੇ ਦਾਣੇ ਮਾਰ ਗਈ, ਕਿਤੇ ਹਟ ਗਈ, ਤਾਂ ਉਹਦਾ ਕਾਰਨ ਹੁੰਦਾ ਵੀ ਹਵਾ ਜ਼ਿਆਦੇ ਹੈ, ਤਾਂ ਉੱਥੇ ਅੱਠ ਪੰਜ ਤੇ ਕਣਕ ਦੇ ਵਿੱਚ ਅੱਠ ਚਾਰ, ਨਾ ਮੱਖੀ ਆਵੇ ਤੇ ਨਾ ਵਿੱਚ ਫੂਸ ਪਰਾਲ ਜਾਵੇ ਤੇ ਸਫਾਈ ਵੱਧ ਜਾਂਦੀ ਹੈ। ਤੇ ਜਿਹੜੀਆਂ ਪਲੇਟਾਂ ਹੁੰਦੀਆਂ ਨੇ ਇਹਦੀ, ਮਤਲਬ ਅਸੀਂ ਤਾਂ ਕਦੇ ਰੱਖੀਆਂ ਨਹੀਂ ਇਹ, ਮਤਲਬ ਆਪਾਂ ਹੀਰਾ ਦੇ ਵੀ ਇਹ ਵਿੱਚੋਂ ਇੱਕ ਤਾਂ ਥੱਲੇ ਵਾਲੀ ਤਾਂ ਕੱਢ ਹੀ ਦਿੱਤੀ, ਤੇ ਇਹਦੇ ਵੀ ਹੈ ਨਹੀਂ, ਸਿੱਧੀ ਉਹ ਡਾਇਰੈਕਟ ਹਵਾ ਪੈਂਦੀ ਹੈ। ਜਦੋਂ ਉਹ ਕਿਸੇ ਨੇ ਛੇੜ ਲਈਆਂ, ਕਿਤੇ ਉੱਚਾ ਨੀਵਾਂ ਕਰ ਲਈਆਂ, ਉਹ ਫਰਕ ਪੈ ਜਾਂਦਾ। ਹੁਣ ਇਹਦੇ ਪ੍ਰੋਪਰ ਆ ਹਵਾ ਆਪਦੇ ਆਪ ਜਾਂਦੀ ਹੈ, ਕੋਈ ਇੱਧਰ ਉੱਧਰ ਕਰਨ ਦੀ ਲੋੜ ਨਹੀਂ। ਤੇ ਇਹਦੇ ਪੁਲੀ ਪਾਈ ਆ ਬਾਰਾਂ ਇੰਚੀ, ਬਲੋਰ ਬਲਾਰ ਦੇ ਦੁਬਾਰੇ ਟਾਂਕੇ ਟੂੰਕੇ ਲਾ ਤੇ ਤੇ ਬੈਲ ਹਾਊਸਿੰਗ ਦੇ ਇਹਦੇ ਉਰਲੇ ਪੁਲੇ ਦੇ ਨਟ ਢਿੱਲੇ ਚੱਲ ਗਏ ਤੇ ਟੁੱਟੇ ਹੋਏ ਤੇ ਉਹ ਵੀ ਨਵੇਂ ਪਏ ਕੱਢ ਕੇ, ਤਿੰਨੇ ਤਿੰਨ ਨਟ ਟੁੱਟੇ ਹੋਏ ਤੇ ਕੱਢ ਕੇ ਨਵੇਂ ਪੈ ਗਏ ਤੇ ਕੰਮ ਨਿਬੜ ਗਿਆ ਇਹਦਾ ਲਗਭਗ ਮਸ਼ੀਨ ਦਾ। ਹੁਣ ਕੱਲੀਆਂ ਸੀਪਾਂ ਪਾਉਣੀਆਂ ਨੇ ਤੇ ਐਲੀਵੇਟਰ ਟੰਗਣਾ। ਗੇਅਰ ਦਾ ਆਏ ਆ, ਕੱਲ੍ਹ ਜਦੋਂ ਇਹ ਲੈਣ ਗਏ ਸੀਗੇ ਅਸੀਂ ਇੱਕ ਪੱਲੇ ਦੇ ਵਿੱਚ ਸਾਰਾ ਸਮਾਨ ਕੰਪਲੀਟ ਕਰ ਲਿਆ ਤੇ ਜਦੋਂ ਪੱਲਾ ਆ ਗਿਆ ਉਦੋਂ ਬਾਅਦ ਪੂਰਾ ਅੱਧਾ ਘੰਟਾ ਲੱਗਿਆ ਨਹੀਂ ਹੋਣਾ ਵੀ ਜਦੋਂ ਚੱਕ ਕੇ ਰੱਖਿਆ ਪੂਰਾ ਇੱਧਰੋਂ ਕੰਪਲੀਟ ਕਰਕੇ, ਇਹ ਨਹੀਂ ਹੈਗਾ ਵੀ ਉੱਥੇ ਟੰਗਿਆ, ਤੇ ਮਸਾਂ ਹੀ ਅੱਧਾ ਪੌਣਾ ਘੰਟਾ ਲੱਗਿਆ ਹੋਊ। ਫਿਰ ਉਦੋਂ ਬਾਅਦ ਹਾਂਡੀ ਹੁੰਡੀ ਕਸਣ ਨੂੰ ਉਹ ਕਲੱਚ ਵਾਲਾ ਹਾਊਸਿੰਗ ਹਾਜਿੰਗ ਓਕੇ ਰਿਪੋਰਟ। ਹੁਣ ਇੱਧਰੋਂ ਇੱਕ ਜਦੋਂ ਕਾਟਰ ਆਪਾਂ ਕਈ ਵਾਰ ਇਹ ਹੁੰਦਾ ਵੀ ਕਾਟਰ ਆਪਣੀ ਮਰ ਜਾਂਦੀ ਹੈ, ਕਾਟਰ ਮੂਹਰੋਂ ਚਾਹੇ ਲੂਜ਼ ਕਰ ਲਓ ਵੀ ਬੱਤ ਸਿਰ ਦੀ ਸੱਟ ਨਾ ਜਾਂਦੀ ਹੋਵੇ, ਜਿਹੜਾ ਐਂਡ ਆ ਉਹਦਾ ਡੇਢ ਤੋਂ ਦੋ ਇੰਚ ਦਾ ਉਹਨੂੰ ਟਾਈਟ ਰੱਖ ਲਓ, ਕਿਉਂਕਿ ਜਦੋਂ ਆਪਾਂ ਪੂਲਰ ਲਾ ਕੇ ਰਾਣਾ ਲਾ ਕੇ ਪੱਟਣੀ ਹੈ ਓਨੇ ਥਾਂੋਂ ਟਾਈਟ ਆਉਣੀ ਆ, ਉਦੋਂ ਬਾਅਦ ਸੌਖੀ ਨਿਕਲ ਜਾਣੀ ਆ ਉਹ, ਨਾ ਉਹ ਛੇਤੀ ਮਰੇ। ਜਦੋਂ ਆਪਾਂ ਜਮੀ ਹਵਾ ਸਮਾਨ ਜੀ ਰੱਖ ਲੈਂਦੇ ਆ ਉਹ ਫਿਰ ਢਿੱਲ ਪੈਂਦੀ ਉਹ ਪੈਂਦੀ ਹੈ, ਨਾਲੇ ਗੁੱਲੇ ਦਾ ਸਾਈਜ਼ ਮਰਦਾ ਨਾਲੇ ਸਾਫਟ ਮਰਦੀ ਹੈ, ਤੇ ਵੀ ਉਹ ਹਿਸਾਬ ਨਾਲ ਕੰਮ ਕਰ ਲਏ। ਹੁਣ ਇਹਦਾ ਵੀ ਅਸੀਂ ਅੱਡ ਅੱਡ ਕਰਕੇ ਆਹ ਨਟ ਖੋਲ੍ਹ ਕੇ ਫੇਰ ਕਟਰ ਠੋਕਦੇ ਹੁੰਦੇ ਆ, ਕੱਲਾ ਗੁੱਲਾ ਪਾ ਕੇ, ਉਦੋਂ ਬਾਅਦ ਆਹ ਪੱਲਾ ਅੱਡ ਪਾਉਣੇ ਹੁੰਦੇ ਆ, ਤਾਂ ਤਸੱਲੀ ਹੋ ਜਾਂਦੀ ਹੈ ਕਟਰ ਦੀ ਪੂਰੀ, ਕੋਈ ਕਸਰ ਨਹੀਂ ਰਹਿੰਦੀ ਹੈਗੀ। ਹੁਣ ਇਹਦੇ ਮਤਲਬ ਹੈ ਨਹੀਂ ਹਵਾ ਵਾਲਿਆ ਕੋਈ ਵੀ ਜੁਗਾੜ, ਡਾਇਰੈਕਟ ਹੈ ਕੰਮ। ਇਹ ਸਮਾਂ ਦੀ ਸਭ ਤੋਂ ਵਧੀਆ ਕੰਮ ਹੈ, ਕੋਈ ਸੇਣ ਦੀ ਲੋੜ ਨਹੀਂ, ਕੋਈ ਇੱਧਰ ਹੇਠ ਉੱਤਾ ਕਰਨ ਦੀ ਲੋੜ ਨਹੀਂ ਹੈਗੀ। ਬਾਸਕਟ ਇਹਦੀ ਪਹਿਲਾਂ ਵੀ ਆਪਾਂ ਹੀ ਉਦੋਂ ਕਣਕ 'ਚ ਸਿੱਧੀ ਪੱਧਰੀ ਕਰੀ ਤੀ ਬਲੇਟ ਨਾਲ, ਤੇ ਹੁਣ ਵੀ ਉਵੇਂ ਸਤਾਰਾਂ ਤੇਰਾਂ 'ਤੇ ਬੰਨੀ ਹੈ, ਅੱਗੋਂ ਸਤਾਰਾਂ ਤੋਂ ਪਿੱਛੋਂ ਤੇਰਾਂ ਤੋਂ। ਹੁਣ ਵਿੱਚ ਕਈ ਕਹੀ ਜਾਂਦੇ ਨੇ ਅਸੀਂ ਅੱਖਾਂ ਨਾਲ ਮੀਚ ਕੇ ਐਂ ਕਰ ਦਿੰਦੇ ਹਾਂ, ਬਾਹ ਕਰ ਦਿੰਦੇ ਹਾਂ। ਜਿੰਨੀ ਇਹਨੂੰ ਨੇੜੇ ਲਾਉਂਗੇ, ਚਾਹੇ ਐਲ ਕੀ ਬੋਲਟ 'ਤੇ ਬੰਨ੍ਹ ਲਓ, ਤਾਂ ਮਸ਼ੀਨ ਦੁਪਹਿਰ ਦੇ ਵਿੱਚ ਦਾਣੇ ਮਾਰਨ ਦੀ ਦਿੱਕਤ ਦਊ ਏ ਦਊ, ਚਾਹੇ ਕੁਛ ਕਰ ਲਿਓ, ਫਿਰ ਫਿਰ ਤੋਰਾ ਨਹੀਂ ਲੈਂਦੀ। ਕਾਰਨ ਕੀ ਹੋ ਜਾਂਦਾ, ਲਾਂਗੇ ਦਾ ਚੂਰਾ ਹੋਣ ਲੱਗ ਜਾਂਦਾ, ਉਹ ਡਿੱਗਣ ਲੱਗ ਜਾਂਦਾ ਬੈੱਡ 'ਤੇ, ਫਿਰ ਕਿਸ਼ਤੀਆਂ ਅਤੇ ਸੀਪਾਂ ਤੋਂ ਸੁਣਾਈ ਨਹੀਂ ਹੁੰਦੀ, ਤਾਂ ਉਹ ਗੰਦ ਪਿੱਲ ਦੇ ਵਿੱਚ ਦਾਣਾ ਆਊ ਏ ਆਊ, ਚਾਹੇ ਕੁਛ ਕਰੀ ਜਾਇਓ। ਜਦੋਂ ਇਹ ਬੱਤ ਸਿਰ ਬੰਨੀ ਹੋਈ ਆ ਵੀ ਲਾਂਗੇ ਦਾ ਚੂਰਾ ਜਿਹੜਾ ਵੀਹ ਤੋਂ ਪੱਚੀ ਪਰਸੈਂਟ ਹੋਣਾ ਚਾਹੀਦਾ, ਇਹ ਨਹੀਂ ਹੈਗਾ ਵੀ ਪੰਜਾਹ ਪਰਸੈਂਟ ਹੋਵੇ, ਫੇਰ ਨਹੀਂ। ਇੱਕ ਇਹਦੀ ਤੰਗਲੀ ਸੰਗਲੀ ਕਰਕੇ ਲਾਈ ਹੈ, ਸਰੀਏ ਵੱਧ ਲਾਏ ਨੇ ਉਦੋਂ ਅਤੇ ਲੰਬਾਈ ਕਰੀ ਆ ਉਹਨਾਂ ਦੀ।
ਬਾਕੀ ਬ੍ਰੇਕਾਂ ਬਰੂਕਾਂ ਓਕੇ ਨੇ, ਡੈਕਸ਼ਨਾਂ ਓਕੇ ਨੇ। ਇਹਦਾ ਥੱਲੇ ਵਾਲਾ ਨਟ ਸੀ ਜਿਹੜਾ ਉਹ ਲੀਕ ਤੀ, ਉਹ 'ਤੇ ਧਾਗਾ ਧੁੱਗਾ ਲਾ ਕੇ ਉਹ ਚਿੱਟੀ ਟੇਪ ਜੀ ਲਾ ਕੇ ਉਹ ਫਿੱਟ ਕਰਤਾ। ਐਲੀਵੇਟਰ ਰਹਿ ਗਿਆ ਟੰਗਣਾ, ਇਹਨੂੰ ਟੰਗਦੇ ਆ ਹੁਣ ਤੇ ਲਾਉਣੇ ਆ ਲੀਵਰ ਇਹ ਤੋਂ ਬਾਅਦ। ਫਿਰ ਕਟਰ ਦਾ ਕੰਮ ਤਾਂ ਇਕੱਲਾ ਗਰੀਸ ਗੱਪਾ ਹੀ ਹੈ, ਤੇ ਇੱਕ ਆ ਚੈਨ ਦੇ ਲੋਕ ਕੱਢ ਕੇ ਇੱਕ ਇਹਦੇ ਵਿੱਚੋਂ ਮਾਲ ਮੂਲ ਵੱਢਣਾ। ਤੇ ਹੋਰ ਕੋਈ ਦਿੱਕਤ ਨਹੀਂ ਹੈਗੀ। ਹੈੱਡ ਹੁੱਡ ਪਹਿਲਾਂ ਕਰਦਾ ਤੀ ਦਿੱਕਤ, ਇਹ ਉਦੋਂ ਕਰਕੇ ਗਏ ਤੇ ਮੁੜ ਕੇ ਕਿਸੇ ਨੇ ਛੇੜਿਆ ਨਹੀਂ ਤੇ ਨਾ ਕੋਈ ਦਿੱਕਤ ਆਈ ਹੈ, ਨਾ ਕੋਈ ਹੈੱਡ ਟੁੱਟਿਆ, ਨਾ ਕੁਛ ਹੋਰ ਹੋਇਆ। ਤੇ ਇੱਕ ਕਟਰ ਨਾ ਜਿਵੇਂ ਆਹ ਹੁਣ ਟਾਈਨਾਂ ਸਿੱਧੀਆਂ ਖੜੀਆਂ ਨੇ, ਜਦੋਂ ਆਪਾਂ ਡਿਵਾਈਡਰ ਦੇ ਇਹਨਾਂ ਤੋਂ ਟਾਈਮ ਛੇੜ ਲਿਆ, ਟਾਈਨਾਂ ਪਿੱਛੇ ਆ ਗਈਆਂ, ਤਾਂ ਇਹ ਮਾਲ ਵੀ ਉੱਤੇ ਚਾੜਨਗੀਆਂ ਤੇ ਬੱਲੀਆਂ ਭਗਾ ਭਗਾ ਕੇ ਮੂਹਰੇ ਵੀ ਸਿੱਟਣਗੀਆਂ, ਦੁਬਾਰੇ ਮੋੜ ਕੇ ਰਿਪੀਟ ਕਰਨਗੀਆਂ, ਇਹ ਅੱਗੇ ਡਿੱਗੀ ਜਾਣਗੀਆਂ। ਤਾਂ ਉਦੋਂ ਨਾ ਮਤਲਬ ਇਹਨਾਂ ਤੋਂ ਸੇੜ ਕੇ ਤਾਂ ਇਹਨਾਂ ਨੂੰ ਅੰਦਰ ਕਰ ਦੇਣਾ, ਹੋਰ ਟਾਈਨਾਂ ਨੂੰ ਐਸ ਰੂਟ ਲੈ ਜਾਣਾ। ਜੇ ਥੱਬਾ ਵੀ ਬਣਦਾ ਹੋਵੇ, ਜਿਵੇਂ ਉੱਥੇ ਪੰਡ ਜੀ ਬਣਨ ਲੱਗ ਜਾਂਦੀ ਹੁੰਦੀ ਹੈ, ਵਾਲਾ ਜਾਂ ਮਾਰ ਜਾਂਦੀ ਹੈ ਮਸ਼ੀਨ, ਤਾਂ ਉਹਦਾ ਹੱਲ ਇਹੀ ਹੁੰਦਾ, ਇਕੱਲਾ ਟਾਈਮ ਸੇੜਨਾ ਇਹਦਾ, ਹੋਰ ਕੁਛ ਨਹੀਂ ਕਰਨਾ। ਬਾਕੀ ਜੇ ਇਹ ਛੇੜੇ ਤੋਂ ਵੀ ਨਾ ਹਟੇ ਤਾਂ ਰੀਲ ਜਿੰਨੀ ਮੂਹਰੇ ਹੋ ਸਕਦੀ ਆ ਨਟਾਂ ਚੋਂ ਉਨੀ ਮੂਹਰੇ ਲੈ ਜਾਓ। ਬਾ ਇਹ ਹੁੰਦਾ ਝੋਨੇ ਦੇ ਵਿੱਚ। ਜਿਵੇਂ ਹੁਣ ਆਹ ਰੀਲ ਹੈ, ਆਹ ਜਿਹੜਾ ਪਾਈਪ ਆ, ਆਹ ਮਤਲਬ ਪੰਜ ਮੈਂ ਚਾਹੇ ਛੇ ਹੈ, ਇਹਨੂੰ ਜਮਾਂ ਸੈਂਟਰ 'ਚ ਕਰਕੇ ਥੱਲੇ ਕਰਕੇ ਇਹ ਫਿੰਗਰਾਂ ਦੇ ਉੱਤੇ ਆਉਣਾ ਚਾਹੀਦਾ। ਨਾ ਤਾਂ ਟੈਨ ਥੱਲੇ ਲੱਗੇ ਤੇ ਨਾ ਹੀ ਟੈਨ ਵਿੰਗੀ ਹੋਵੇ, ਨਾ ਹੀ ਪਾਈਪ ਟੁੱਟੇ, ਨਾ ਹੀ ਥੱਬਾ ਬਣੇ। ਫਿਰ ਉਹ ਹਿਸਾਬ ਨਾਲ ਕੰਮ ਸੋਹਣਾ ਚੱਲਦਾ। ਆਹ ਵੱਡਾ ਬਲੇਟ ਪਿਆ ਸੀ, ਇਹਦੇ ਨਾਲ ਬਾਸਕਟ ਦੀ ਮਿਣਤੀ ਗਿਣਤੀ ਕਰਕੇ ਇੱਧਰੋਂ ਵਿੰਗੀ ਬੋਲੀ ਦੀ ਸੱਟਾਂ ਸੁੱਟਾਂ ਲਾ ਕੇ ਸਿੱਧੀ ਕਰਕੇ ਪਾਈ ਹੈ। ਕੋਈ ਗ੍ਰਾਈਂਡ ਕਰਾਉਣ ਦੀ ਲੋੜ ਨਹੀਂ ਹੁੰਦੀ। ਹੁਣ ਜੇ ਗ੍ਰਾਈਂਡ ਕਰਾਉਣੇ ਹੋ ਤਾਂ ਦੋ ਕੁ ਸੀਜ਼ਨਾਂ 'ਚ ਖਤਮ ਹੋ ਜਾਂਦੀ ਆ। ਹੁਣ ਆਹ ਫੱਟੀ ਇੰਨੀ ਉੱਚੀ ਖੜੀ ਹੈ ਇਹਦੀ, ਤੇ ਇੱਧਰ ਦੀ ਦੇਖੋ ਚਾਨਣ 'ਚ ਇੰਨੀ ਉੱਚੀ ਖੜੀ ਆ, ਮੰਨ ਲਓ ਆਹ। ਹੁਣ ਜੇ ਬਾਸਕਟ ਦੇ ਕੱਟ ਲੱਗ ਗਿਆ ਤਾਂ ਇਹ ਇੰਨੀ ਉਹ ਖਤਮ ਹੈ, ਉਦੋਂ ਬਾਅਦ ਦੁਬਾਰੇ ਲੱਗ ਗਿਆ ਫਿਰ ਜਮਾਂ ਖਤਮ ਹੈ, ਫਿਰ ਨਵੀਂ ਉਹ ਪਾਉਣੀ ਪਊਗੀ। ਵੀ ਜੇ ਕੋਈ ਬਾਹਲਾ ਕੋਈ ਫਾਲਟ ਨਹੀਂ ਹੈਗਾ, ਵਿੰਗ ਬਲ ਨਹੀਂ ਹੈਗਾ ਹੈ ਨਾ, ਤਾਂ ਬਲੇਡ ਨਾਲ ਆਰੇ ਵਾਲੇ ਨਾਲ ਦੋ ਇੰਚੀ ਬਲੇਡ ਆਉਂਦਾ ਹੁੰਦਾ ਇੱਕ, ਇਹ ਤਾਂ ਹੋਰ ਹੈ, ਅਤੇ ਉਹਦੇ ਨਾਲ ਇਹਦਾ ਬਲ ਕੱਢਿਆ ਜਾਵੇ। ਆਹ ਕੰਮ ਆਪਾਂ ਹਰੇਕ ਦੇ ਕਰਦੇ ਹੁੰਦੇ ਹਾਂ, ਚਾਹੇ ਕੋਈ ਆਪਣਾ ਚਾਹੇ ਕੋਈ ਬੇਗਾਨਾ। ਆਹ ਹੁਣ ਇਹ 'ਚ ਗਲਾਈ ਦੇਖ ਲਓ ਕਿੰਨੀ ਪਈ ਹੋਈ ਸੀ। ਇੱਥੋਂ ਬਾਸਕਟ ਫਿਰ ਪਿੱਛੇ ਹਟ ਜਾਂਦੀ ਹੈ, ਫਿਰ ਬੱਲੀ 'ਚ ਦਾਣਾ ਰਾਤ ਨੂੰ ਆਉਣਾ ਹੀ ਆਉਣਾ। ਹੁਣ ਇਹਨੇ ਭੋਰ ਭੋਰ ਸਿੱਟਣੀ ਆ। ਹੁਣ ਅਗਲਾ ਸਾਨੂੰ ਫੋਨ ਕਰ ਦਿੰਦਾ ਵੀ ਤੁਹਾਡੇ ਵਾਲੀ ਹੀਰਾ ਵਾਂਗੂ ਭੱਜਣ ਲਾਉਣੀ ਆ।
ਵੀ ਕੰਮ ਕੰਮ ਦਾ ਵੀ ਫਰਕ ਹੁੰਦਾ, ਬੰਦੇ ਬੰਦੇ ਦਾ ਵੀ ਫਰਕ ਹੁੰਦਾ। ਇਹ ਨਹੀਂ ਹੁੰਦਾ ਵੀ ਇਕੱਲੀ ਮਸ਼ੀਨਰੀ ਉਹ ਚੰਗੀ ਆ, ਹਨਾ। ਮਸ਼ੀਨਰੀ ਕੋਈ ਨਹੀਂ ਮਾੜੀ ਹੈਗੀ। ਹੁਣ ਕਈ ਮੇਰੇ ਭਰਾ ਇਹੋ ਜਿਹੇ ਚਲੋ ਫੋਨ ਕਰ ਦਿੰਦੇ ਨੇ ਵੀ ਅਸੀਂ ਗੇਅਰ ਦਾ ਆਹ ਕੰਮ ਕਰਿਆ ਦੀ ਆਵਾਜ਼ ਆਉਂਦੀ ਆ। ਹੁਣ ਉੱਥੇ ਨਾ ਤਾਂ ਆਪਾਂ ਨੂੰ ਪਤਾ ਵੀ ਤੁਸੀਂ ਕੀ ਕੀਤਾ ਅਤੇ ਕੀ ਕਰਿਆ ਉੱਥੇ। ਹੁਣ ਉਹ ਚੀਜ਼ ਦਾ ਕੋਈ ਹੱਲ ਨਹੀਂ ਹੁੰਦਾ, ਨਾ ਕੋਈ ਗੱਲ ਸਮਝ ਆਵੇ, ਨਾ ਕੁਛ ਹੋਰ ਆਵੇ। ਜਿਹੜਾ ਕੰਮ ਆਪ ਕਰਿਆ ਹੁੰਦਾ ਉਹਦਾ ਆਪਾਂ ਨੂੰ ਪਤਾ ਹੁੰਦਾ। ਹੁਣ ਇਹਦਾ ਗੇਅਰ ਗੂਰ ਦਾ ਸਾਰਾ ਕੰਮ ਕਰਕੇ ਫ੍ਰੀ ਤੇ ਇੱਥੋਂ ਗੇੜਾ ਗੂੜਾ ਦੇ ਕੇ ਪਹਿਲਾਂ ਸਾਰੇ ਗੇਅਰ ਪਾ ਕੇ ਦੇਖੇ ਵੀ ਹਾਂ ਕੋਈ ਕੰਪਲੇਂਟ ਨਹੀਂ, ਕੋਈ ਦਿੱਕਤ ਨਹੀਂ। ਇੱਥੇ ਹੀ ਕਲੱਚ ਦੇਖਿਆ ਵੀ ਕਿੱਥੇ ਪੈਡਲ ਫ੍ਰੀ ਹੁੰਦਾ, ਕਿੱਥੇ ਜਾ ਕੇ ਕੰਮ ਕਰਦਾ, ਵੀ ਉਹੇ ਜਿਹੇ ਹਿਸਾਬ ਨਾਲ ਪਲੇ ਰੱਖ ਲਾਂਗੇ। ਇੱਕ ਇਹਦਾ ਇਹ ਫਲੈਟ ਭੱਜਦਾ ਇੱਧਰ ਉੱਧਰ ਨੂੰ, ਅਤੇ ਉਹ ਦੇਖਣਾ ਹਲੇ ਲੀਵਰ ਲੂਵਰ ਲਾ ਕੇ। ਲਓ ਜੀ, ਐਲੀਵੇਟਰ ਟੰਗਿਆ ਗਿਆ, ਹੈਗੇ ਵੀ ਦੋਨੇ ਤੇ ਔਖੇ ਸੌਖੇ ਹੋ ਕੇ ਟੰਗ ਲਿਆ। ਦੇਖੀ ਓਏ ਆ ਕੀ ਕਰਿਆ। ਤੇ ਲੱਗਿਆ ਸਟਾਰਟ ਕਰਨ ਇਹਨੂੰ। ਇਹਦਾ ਕੰਮ ਕੀਤਾ ਸੀ, ਐ ਮਾਣ ਹੁੰਦਾ ਚਲੋ ਵੀ ਚੰਗਾ ਹੋਇਆ ਹੋਵੇ ਕੰਮ। ਆਹ ਹੁੰਦਾ ਲੀਵਰ ਲਾਉਣਾ, ਬਾਬੇ ਦੀ ਕਿਰਪਾ ਨਾਲ ਕੋਈ ਛੇੜਦਾ ਨਾ ਹੋਵੇ, ਹਨਾ। ਬੈਲਟ ਦੀ ਖੱਟ ਵੀ ਆ। ਕਰੀ ਰਹੇ ਜੋਤੀ ਬਾ ਬਹੁਤ ਨੇ, ਫੇਰ ਵਧਾ ਦਾਂਗੇ, ਬਹੁਤ ਨੇ। ਟਾਇਰ ਜੰਪ ਪਹਿਲਾਂ ਬਹੁਤ ਨਜਾਇਜ਼ ਮਾਰਦੇ ਤੇ, ਤੇ ਹੁਣ ਸਾਇਲੈਂਟ ਵਧੀਆ ਬੰਦੇ ਨੇ। ਪਹਿਲਾਂ ਛਾਲਾਂ ਮਾਰਦੀ ਸੀ ਇਹ ਬਹੁਤ ਜ਼ਿਆਦਾ। ਓਕੇ ਆ।
ਬਹੁਤ ਵਧੀਆ ਰੀਝ ਨਾਲ ਕੰਮ ਹੋਇਆ, ਕੋਈ ਫਿਕਰ ਨਹੀਂ ਹੈਗੀ। ਉਹ ਦੇਖ ਲਓ ਹੁਣ ਕਿੰਨੀ ਕੁ ਚਾਲ ਆ ਕਿਸ਼ਤੀ ਦੀ। ਇਹ ਹੈ ਚਿੱਟਾ ਟਰਬੋ। ਪਰ ਪਸੰਦ ਪਤਾ ਨਹੀਂ ਕਿਉਂ ਨਹੀਂ ਕਰਿਆ ਬੰਦਾ ਨੇ, ਪਰ ਇੰਜਨ ਬਹੁਤ ਵਧੀਆ ਹੈ। ਆ ਦੁਬਾਰੇ ਸਟਾਰਟ ਕਰੀ ਜੋਤੀ ਮਾੜਾ ਜਿਹਾ। ਉਹ ਬੈਲ ਹਾਊਸਿੰਗ ਦੀ ਸਾਫਟ ਚ ਢਿੱਲ ਹੈ, ਉਹ ਬਾਜ਼ ਜੀ ਕਰਦੀ ਹੈ, ਉਹ ਟਿਕ ਟਿਕ ਜੀ ਖਾਸੀ ਬੋਲਦੀ ਹੈ। ਬਾਕੀ ਬਾਬੇ ਦੀ ਕਿਰਪਾ ਨਾਲ ਸੈੱਟ ਹੈ ਕੰਮ ਜਮਾ, ਚਾਲ ਚੂਲ ਪੂਰੀ ਵਧੀਆ ਹੋ ਗਈ, ਬੈੱਡ ਉੱਚਾ ਹੋ ਗਿਆ। ਹੁਣ ਤਾਂ ਹੀ ਜਬ ਕੀ ਮਸ਼ੀਨ ਵਾ ਠੀਕ ਆ। ਗਰੀਸ ਗੱਪਾ ਸਾਰੀ ਨੂੰ ਆ ਗਿਆ, ਬਸ ਗਰੀਸ ਨਹੀਂ ਇਹ ਪਸੰਦ ਹੈਗਾ ਰੈੱਡ ਜੈਲ ਜੀ, ਗਰੀਸ ਕੈਸਟਰੋਲ ਦਾ ਨਾਲੇ ਸਸਤਾ ਵੀ ਹੈ ਇਹਦੇ ਨਾਲੋਂ ਤੇ ਨਾਲੇ ਕੁਆਲਿਟੀ ਵੀ ਬਹੁਤ ਵਧੀਆ। ਉਦਣੇ ਦਾ ਪਹਿਲਾਂ ਤਾਂ ਬਹੁਤ ਸਾਲਾਂ ਮਾਰਦੀ ਤੀ ਇਹ ਹੈ।
ਹੋਰ ਹੁਣ
ਕੰਮ ਬਾਕੀ ਇਹਦਾ ਨਿਬੜ ਗਿਆ ਮੋਟਾ ਮਾਟਾ, ਤੇ ਸੀਪਾਂ ਪਾਉਣੀਆਂ ਰਹਿ ਗਈਆਂ, ਐਲੀਵੇਟਰ ਦੀ ਚੈਨ ਰਹਿ ਗਈ, ਛੋਟੀਆਂ ਚੈਨਾਂ ਰਹਿ ਗਈਆਂ ਪਾਉਣੀਆਂ। ਤੇ ਬਾਕੀ ਕਾਟਰ ਨੂੰ ਤਾਂ ਗਰੀਸ ਗਰੂਸ ਹੈ, ਹੋਰ ਤਾਂ ਕੋਈ ਕੰਮ ਹੈ ਨਹੀਂ ਉਹਦਾ। ਇੱਕ ਉਹਦੇ ਕਾਟਰ ਦੇ ਥੱਲੇ ਰਾਬੜਾ ਰੋਬੜਾ ਪਾਉਣੀਆਂ ਨੇ ਸਾਈਡ ਜੇ, ਤੇ ਉਹ ਜਦੋਂ ਨਾ ਪਾਉਣੇ ਆ ਤਾਂ ਉਰਲੇ ਟਾਇਰ ਦੇ ਥੱਲੇ ਟੋਆ ਕਰਨਾ ਪੈਂਦਾ, ਟੋਆ ਕਰਕੇ ਫੇਰ ਪੈਂਦਾ, ਨਹੀਂ ਕਾਟਰ ਪੈਂਦਾ ਨਹੀਂ ਹੈਗਾ।
ਤੇ ਦੋ ਮਿੰਟ ਪਹਿਲਾਂ ਆ ਜਾਂਦਾ ਸੀ, ਇਕੱਲੇ ਜ਼ੋਰ ਲਾ ਕੇ ਹਟਾ ਦੋਵੇਂ ਜਾਣੇ।
ਤੇ ਉਹ ਸੈਟਿੰਗ ਕਰਨੀ ਹੈ ਇਹਦੀ। ਤੇ ਬਾਕੀ ਹੋ ਜਾਂਗੇ ਵਿਹਲੇ ਗਿਆਰਾਂ ਬਾਰਾਂ ਵਜੇ ਨੂੰ, ਤੇ ਫੇਰ ਜਾਣਾ ਅੱਗੇ।
ਹੁਣ ਤੈਨੂੰ ਆਵਾਜ਼ ਸੁਣ ਕੇ ਤਾਈਓ।
ਤੇ ਬੰਦੇ ਉਡੀਕਦੇ ਨੇ, ਅੱਜ ਆ ਗਿਆ ਸੀ ਫੋਨ, ਕਹਿੰਦੇ ਵੀ ਸਾਡੇ ਬੰਦੇ ਬੁੰਦੇ ਸਟਾਫ ਇਕੱਠਾ ਹੋ ਗਿਆ, ਵੀ ਵੀਰ ਬਣ ਕੇ ਆਓ ਛੇਤੀ। ਤੇ ਸਾਨੂੰ ਵੀ ਕਾਹਲੀ, ਆਪਣਾ ਵੀ ਕੰਮ ਫਿਰ ਨੇੜੇ ਆ ਵਾਢੀ ਦਾ, ਇੱਕ ਦੋ ਤਰੀਕ ਤੱਕ ਮਤਲਬ ਚੱਲ ਪੈਣਾ ਉੱਥੇ ਹੌਲਾ ਟੁੱਟਵਾਂ ਜਿਹਾ। ਤੇ ਬਾਕੀ ਠੀਕ ਹੈ ਜੀ, ਧੰਨਵਾਦ, ਮਿਲਦੇ ਹਾਂ ਨਵੀਂ ਵੀਡੀਓ 'ਚ। ਓਕੇ ਜੀ।